ਸਮਰਾਲਾ ਦੇ ਨਜ਼ਦੀਕੀ ਪਿੰਡ ਟੋਹਰਪੁਰ ਵਿਖੇ ਬੀਤੀ ਰਾਤ 2 ਵਜੇ ਪਿੰਡ ਦੀ ਛੱਤ ਦੇ ਉੱਪਰ ਜੰਗਲੀ ਜਾਨਵਰ ਚੀਤਾ ਵਖਾਈ ਦਿੱਤਾ। ਦੋਸਤੋ ਬਾਅਦ ਪਿੰਡ ਦੇ ਵਿੱਚ دہشت ਦਾ ਮਾਹੌਲ ਬਣਿਆ। ਦੱਸਦੀ ਕਿ ਸੀਸੀਟੀਵੀ ਫੁਟੇਜ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਅਦੀ ਰਾਤ 3 ਵਜੇ ਦੇ ਕਰੀਬ ਪਿੰਡ ਵਾਸੀ ਇਕੱਠੇ ਹੁੰਦੇ ਨੇ। ਪਿੰਡ ਵਾਸੀਆਂ ਨੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਲਾਰਡ ਸਪੀਕਰ ਦੇ ਰਾਹੀਂ ਪਿੰਡਾਂ ਦੇ ਵਿੱਚ ਅਨਾਊਂਸਮੈਂਟ ਕੀਤੀ ਹੈ ਕਿ ਪਿੰਡ ਦੇ ਵਿੱਚ ਜੰਗਲੀ ਜਾਨਵਰ ਚੀਤਾ ਕੋਮਰੇ ਆਪਣੇ ਆਪਣੇ ਬੱਚਿਆਂ ਦਾ ਤੇ ਪਾਲਤੂ ਜਾਨਵਰਾਂ ਦਾ ਧਿਆਨ ਰੱਖੋ ਤਾਂ ਇਸ ਦੀ ਸੂਚਨਾ ਸਮਰਾਲਾ ਪੁਲਿਸ ਦੇ ਸਬੰਧਤ ਵਿਭਾਗ ਨੂੰ ਦਿੱਤੀ ਗਈ ਤੇ ਸਵੇਰੇ ਤੜਕਸਾਰ ਪੁਲਿਸ ਵੀ ਪਿੰਡ ਦੇ ਵਿੱਚ ਪਹੁੰਚ ਗਈ ਹੈ ਜੀ ਨਾਮ ਮੈਂ ਤੁਹਾਡੇ ਮੈਂ ਨਾ ਜਗਜੀਤ ਸਿੰਘ ਆ ਜੀ ਕਿਹ ਕੀ ਮਾਮਲਾ ਹੋਇਆ ਤੁਹਾਡੇ ਤੇ ਕਿਹਦਾ ਚਿੱਟਾ ਆ ਗਿਆ ਸਾਡੇ ਮੇਰੀ ਮੈਸੇਜ ਸਰਪੰਚਾ ਦਵਿੰਦਰਪੁਰ ਤੇ ਸਾਨੂੰ ਸਵੇਰੇ ਅੱਜ ਸੂਚਨਾ ਮਿਲੀ ਕਿ ਜਗਰ ਸਿੰਘ ਦੇ ਮਕਾਨ ਦੇ ਉੱਤੇ ਚਿੱਟਾ ਦੇਖਿਆ ਗਿਆ ਤੇ ਜਿਹਦੀ ਵੀਡੀਓ ਵੀ ਉਹਨਾਂ ਦੇ ਸੀਸੀਟੀਵੀ ਕੈਮਰੇ ਤੋਂ ਅਸੀਂ ਬੈਰਲ ਹੋਈ ਹੈ ਪੂਰੇ ਨਗਰ ਨੂੰ ਮੰਨ ਲਓ ਸਾਰੇ ਜਿੰਨਾਂ ਦੇ ਜਿਨ੍ਹਾਂ ਦੇ ਮੋਬਾਈਲਾਂ ਦੇ ਵਿੱਚ ਲੱਗ ਰਹੇ ਸਾਰਿਆਂ ਕੋਲ ਮੰਨ ਲਓ ਭੇਜ ਦਿੱਤੀ ਗਈ ਹੈ ਤੇ ਨਾਲ ਹੀ ਅਸੀਂ ਪੁਲਿਸ ਚੌਕੀ ਖਿੱਡੋ ਦੇ ਇੰਚਾਰਜ ਸਰਦਾਰ ਮਖਤਿਆਰ ਸਿੰਘ ਨੂੰ ਸੂਚਿਤ ਕਰਤਾ ਵੀ ਇਦਾਂ ਦਾ ਗੱਲ ਨਾਲ ਹੀ ਉਹਨਾਂ ਨੇ ਫਿਰ ਰੇਂਜ ਅਫਸਰ ਮਨਪਾਗ ਨੂੰ ਸੂਚਨਾ ਦਿੱਤੀ ਹੈ ਤੇ ਹੁਣ ਸਾਡੇ ਕੋਲ ਇਸ ਟਾਈਮ ਐਸਟੀਐ ਸਮਰਾਲਾ ਦਾ ਪਵਿੱਤਰ ਸਿੰਘ ਜੀ ਪਹੁੰਚੇ ਨੇ ਆਪਣੀ ਟੀਮ ਦੇ ਨਾਲ ਤੇ ਉਹਨਾਂ ਨੇ ਆ ਕੇ ਉਹ ਜਿਹੜੀ ਫੋਟੇਜ ਸੀਸੀਟੀਵੀ ਕੈਮਰੇ ਦੀ ਆਪ ਵੀ ਦੇਖਿਆ ਤੇ ਇਹ ਪੂਰੇ ਵਿਸ਼ਵਾਸ ਦੇ ਨਾਲ ਮੰਨਿਆ ਗਿਆ ਕਿ ਵਾਕਈ ਕੀਤਾ ਹੀ ਹੈ। ਵਾਕਈ ਕੀ ਕੀਤਾ ਆਪਣੇ ਦੇ ਵਿੱਚ ਆਣਾ ਤੇ ਲੋਕ ਆਮ ਘਰਾਂ ਬਾਹਰ ਰਹਿੰਦੇ ਨੇ ਬੇਸ਼ਰਮਾ ਮਾਹੌਲ ਹੋ ਜੂਗਾ। ਹਾਂ ਬਿਲਕੁਲ ਬੇਸ਼ਰਮਾ ਮਾਹੌਲ ਬਣ ਚੁੱਕਿਆ ਹੈ ਤੇ ਲੋਕ ਡਰੇ ਹੋਏ ਨੇ ਤੇ ਅਸੀਂ ਅਨਾਉਂਸਮੈਂਟ ਰਾਹੀਂ ਗੁਰਦਵਾਰ ਸਾਹਿਬ ਤੋਂ ਪੰਦਰੂ ਲੱਟ ਵੀ ਕਰ ਚੁੱਕੇ ਆ ਕਿ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਬੱਚਿਆਂ ਨੂੰ ਵੀ ਪੂਰੇ ਆਪਣੇ ਧਿਆਨ ਨਾਲ ਰੱਖਿਆ ਜਾਵੇ ਤੇ ਆਪ ਵੀ ਜੇ ਆਪਣੇ ਖੇਤਾਂ ਦੇ ਵਿੱਚ ਜਾਣਾ ਕੰਮ ਕਰਨ ਲਈ ਤਾਂ ਪੂਰੇ ਸੁਚੇਤ ਹੋ ਕੇ ਜਾਣਾ। ਪਿੰਡ ਦੇ ਵਿੱਚ ਨੁਕਸਾਨ ਵੀ ਕੀਤਾ ਹੋਇਆ ਹੈ ਪਿੰਡ ਦੇ ਵਿੱਚ ਨੁਕਸਾਨ ਇਹ ਆ ਵੀ ਜਿਹੜੇ ਕਲੌਨੀਆਂ ਨੇ ਉੱਥੋਂ ਪਤਾ ਲੱਗਿਆ ਵੀ ਉੱਥੇ ਦੋ ਕੁੱਤੇ ਜਿਹੜੇ ਉਹਨਾਂ ਤੇ ਹਮਲਾ ਕੀਤਾ ਗਿਆ ਵੀ ਉਹਨਾਂ ਵਿੱਚੋਂ ਇੱਕ ਕੁੱਤਾ ਤਾਂ ਖਾ ਲਿਆ ਗਿਆ ਤੇ ਦੂਜੇ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ ਬੰਨੇ ਹੋ ਕੁੱਤੇ ਜਿਹੜੇ ਦੋਨਾਂ ਤੇ ਹਮਲਾ ਕੀਤਾ ਗਿਆ ਉੱਥੋਂ ਵਿਸ਼ਵਾਸ ਹੋ ਗਿਆ ਵੀ ਵਾਕਈ ਕੀਤਾ ਹੀ ਕਿਨਾਂ ਵੀ ਮੇਰਾ ਨਾਮ ਜੀ ਗੁਰਦੀਪ ਸਿੰਘ ਜੀ ਪਿੰਡ ਪੈਂਟ ਆਡਰਵਰ ਜੀ ਕੀ ਹੋਇਆ ਕੀ ਘਟਨਾ ਰੋਤ ਇਹ ਰਾਤ ਨੂੰ ਜੀ 2:00 ਵਜੇ ਉੱਪਰੋਂ ਆਵਾਜ਼ ਜੀ ਆਉਣ ਲੱਗੀ ਹੋਰੇ ਲੋੜ ਦੀ ਅਸੀਂ ਵੀ ਚਲੋ ਦੇਖੀਏ ਕਿ ਹਾਂ ਮੈਂ ਕੈਮਰਾ ਚੈੱਕ ਕੀਤੇ ਤਾਂ 2:00 ਵਜੇ ਦੇਖਿਆ ਵੀ ਕੈਮਰੇਆਂ ਚੱਤਾ ਸੀਗਾ ਜੀ ਇੱਕ ਦਿਨ ਹੀ ਗੱਲ ਆ ਇਹ ਅੱਜ ਆ ਰਾਤ ਦੀ ਜੀ ਕਿੰਨੇ ਕੁ 2:00 ਵਜੇ ਦੇਖਿਆ 2:00 ਵਜੇ ਪੂਰੇ ਜੀ ਉਹ ਕਿੰਨੇ ਕੁ ਟਾਈਮ ਰਿਹਾ ਉਹ ਕੋਠੇ ਤੇ ਰਿਹਾ ਘੱਟੋ ਘੱਟ ਜੀ 11-12 ਮਿੰਟ ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਆਪਣੀ ਉਹ ਸਾਹਮਣੇ ਗੱਡੀ ਖੜੀ ਆ ਜੀ ਉਹਦੇ ਥੱਲੇ ਵੜ ਗਿਆ ਫਿਰ ਉਸ ਤੋਂ ਬਾਅਦ ਫੇਰ ਨਹੀਂ ਦੇਖਿਆ ਜੀ ਪਹਿਲਾਂ ਵੀ ਕਦੇ ਦੇਖਿਆ ਨਹੀਂ ਪਹਿਲਾਂ ਨਹੀਂ ਦੇਖਿਆ ਪਰ ਸੋਣ ਕਿ ਦੋ ਕੁੱਤੇ ਜ਼ਰੂਰ ਆਪਣੇ ਉਧਰ ਕਲੋਨੀਆ 'ਚ ਖਾਦੇ ਨੇ ਵੀ ਕਈ ਜਾਨਵਰ ਨੇ ਟੋਡਰ ਘਰੇ ਵੀ ਕੋਈ ਜ਼ਰੂਰ ਦਾ ਨੁਕਸਾਨ ਤਾਂ ਨਹੀਂ ਨਹੀਂ ਆਪਣੇ ਨੁਕਸਾਨ ਕੋਈ ਨਹੀਂ ਵੀ ਹੋਇਆ ਤੇ ਤੁਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ ਬਾਹ ਜਿਹੜੇ ਲਾਗ-ਪਾਗ ਘਰ ਸੀਗੇ ਉਹਨਾਂ ਨੂੰ ਤਲਾਹ ਦੇ ਦਿੱਤੀ ਸੀ ਜੀ ਚਲੋ ਆਪਣਾ ਥੋੜਾ ਲਾਸਮੈਂਟ ਕਰਵਾ ਲਾਸਮੈਂਟ ਜੀ 350 630 ਮੈਂ ਲਾਸਮੈਂਟ ਕਰਾਤੀ ਸੀ ਜੀ ਤੇ ਹੁਣ ਕੀ ਅੱਗੇ ਪਿੰਡ ਵਾਲਿਆਂ ਨੂੰ ਕੀ ਕਿਤੇ ਨਕ ਲਾਇਆ ਜਾਉ ਹਾਂ ਨਕਾ ਲਾ ਕੇ ਚਲੋ ਆਏ ਜੀ ਫੜਿਆ ਜਾਵੇ ਇਹਨੂੰ ਚਲੋ ਕਿਸਦਾ ਚਲੋ ਨੁਕਸਾਨ ਹੋਣਾ ਵੱਜ ਜਾਵੇ ਕਦੇ ਹਾਂਜੀ ਅਸੀਂ ਪਿੰਡ ਟੋਡਰਪੁਰ ਪਹੁੰਚੇ ਹਾਂ ਜੀ ਇੱਥੇ ਸਾਨੂੰ ਤਲਾਹ ਮਿਲ ਗਿਆ ਵੀ ਕੀਤਾ ਮਤਲਬ ਆ ਗਿਆ ਇਸਰ ਔਰ ਨੱਜਰ ਸਿੰਘ ਦੇ ਘਰੇ ਅਸੀਂ ਮਹਿਕਮੇ ਨੂੰ ਸੰਬੰਧਤ ਮਹਿਕਮੇ ਨੂੰ ਇਨਫੋਰਮ ਕਰਤਾ ਜੀ ਉਹ ਵੀ ਪਹੁੰਚ ਰਹੇ ਨੇ ਦੇਖੋ ਸ਼ਾਨ ਵੀ ਕੀਤੀ ਦੇਖੇ ਸੀ ਸੀਟੀ ਵੀ ਜੀ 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 ਕੈਮਰੇ ਸਾਡੇ ਮਤਲਬ ਅਸੀਂ ਫੁਟੇਜ ਘਟਾ ਧਾਲ ਰਹੇ ਆ ਇਸ ਤੋਂ ਅੱਗੇ ਵੀ ਅਸੀਂ ਕੈਮਰੇ ਦੇਖ ਰਹੇ ਆ ਜੀ ਕੋਈ ਜਾਨਵਰ ਵਗੈਰਾ ਜਾਂ ਕਿਸੇ ਦਾ ਕੋਈ ਹਮਲਾ ਵੀ ਕੀਤਾ ਹੈ ਜਿਵੇਂ ਹੁਣ ਲੇਟੈਸਟ ਸੁਣੀ ਪਤਾ ਲੱਗਿਆ ਵੀ ਇੱਕ ਦਿਨ ਪਹਿਲਾਂ ਦੋ ਡੌਗੀਆਂ ਨੂੰ ਇਹਨਾਂ ਨੇ ਮਤਲਬ ਖਾਦਾ ਪਰ ਨਾਰਮਲੀ ਲੱਗੇ ਸੀ ਇਹ ਪਿੰਡ ਦੇ ਵਸਨੀਕ ਵੀ ਚਲੋ ਕੁਝ ਹੋਰ ਕੋਈ ਗੱਲਬਾਤ ਨਾ ਹੋਵੇ ਪਰ ਇਹ ਹੁਣ ਯਕੀਨ ਹੋ ਗਿਆ ਵੀ ਇੱਥੇ ਜਰੂਰ ਆਇਆ ਹੋਇਆ ਜਾਨਵਰ ਚਿਤਾ ਜੀ ਇਹਨੂੰ ਲੈਟੇਰ ਪ੍ਰਿੰਟ ਵਿੱਚ ਕੋਈ ਦਸਕੀਤਾ ਜਾ ਰਿਹਾ ਤੁਹਾਡੇ ਵੱਲੋਂ ਕੋਈ ਨਾਕਾ ਲਗਾਇਆ ਜਾ ਰਿਹਾ ਬਿਲਕੁਲ ਸਰ ਬਿਲਕੁਲ ਜੀ ਸਾਡੀ ਮੁਲਾਜ਼ਮ ਪਹੁੰਚ ਚੁੱਕੇ ਨੇ ਸਬੰਧਤ محکمہ ਵੀ ਆ ਗਿਆ ਸੀ ਜਲਦੀ ਕਵਰ ਕਰ ਲਾਂਗੇ ਪਿੰਡ ਵਾਲੇ ਕੀ ਕਹਿਣਾ ਚਾਹੁੰਦੇ ਪਿੰਡ ਵਸਨੀਕ ਤਾਂ ਮਤਲਬ ਸਤਿਜਤ ਰਹਿਣ ਜੀ ਜੇ ਤਾਂ ਇਹ ਕਿਤੇ ਦਿਖਾਈ ਦਿੰਦਾ ਤੁਰੰਤ ਸਾਨੂੰ ਦੱਸਣ ਜੀ ਲੱਗਦਾ ਕਿ ਬਿਨਾਂ ਗੱਲ ਹੋ ਗਈ ਜੀ ਜੀ ਹੋ ਗਈ ਜੀ ਇਹ ਫਸਾਬ ਨਾਲ ਵੀ ਹੋਊਗੀ ਉਹ ਵੀ ਪਹੁੰਚ ਰਹੇ ਨੇ ਜੇ ਜੀਤਾ ਦੇਖਦਾ ਤਾਂ ਉਹਨੂੰ ਫੜਨ ਲਈ ਕੀ ਤਿਆਰੀ ਕੀਤੀ ਹੈ ਉਹਨਾਂ ਨੇ ਦੇਖੋ ਜੀ ਰੇਂਜ ਅਫਸਰ ਨਾਲ ਮੇਰੀ ਹੁਣੀ ਗੱਲ ਹੋਈ ਹੈ ਰਸਤੇ 'ਚ ਨੇ ਬਕਾਇਦਾ ਇਹਨਾਂ ਕੋਲ ਟੀਮ ਆ ਜੀ ਇਹ ਫੋਰਸ ਆ ਇਹਨੂੰ ਪੂਰੇ ਤਰੀਕੇ ਨਾਲ ਗ੍ਰਿਪ ਕਰਨਗੇ ਇਹਨੂੰ ਫੜਨਗੇ ਜੀ ਬਿਨਾਂ ਨੁਕਸਾਨ ਤੋਂ ਜੀ